ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੀਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਸੰਤ ਸਰੂਪ ਸਿੰਘ ਸਫਰੀ ਕੁਟੀਆ, ਜੋ ਰੋਪੜ ਰੋਡ ਕੁਰਾਲੀ ਤੇ ਹੈ, ਪੁਲ ਦੇ ਬਿਲਕੁਲ ਨੇੜੇ। ਸੋ ਇੱਥੇ ਹਰ ਸਾਲ ਜੋ ਸੰਤ ਸਰੂਪ ਸਿੰਘ ਸਫਰੀ ਜੀ ਦੇ ਵੱਲੋਂ ਸਾਲਾਨਾ ਸਰਬ ਧਰਮ ਸੰਮੇਲਨ ਕਰਵਾਇਆ ਜਾਂਦਾ ਸੀ। ਸੋ ਅੱਜ ਭਾਵੇਂ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਇਹ ਸਰਬ ਧਰਮ ਸੰਮੇਲਨ ਲਗਾਤਾਰ ਚੱਲਦਾ ਆ ਰਿਹਾ ਹੈ। ਸੋ ਛਿਆਹਠਵਾਂ ਇਹ ਸਰਬ ਧਰਮ ਸੰਮੇਲਨ ਅੱਜ ਮਨਾਇਆ ਜਾ ਰਿਹਾ ਹੈ। ਇੱਥੇ ਕੀਰਤਨੀ ਜਥੇ ਵੀ ਪਹੁੰਚੇ ਹੋਏ ਨੇ, ਸੰਗਤਾਂ ਦੂਰੋਂ ਦੂਰੋਂ ਇੱਥੇ ਆਈਆਂ ਨੇ, ਲੰਗਰ ਭੰਡਾਰੇ ਵੀ ਚੱਲ ਰਹੇ ਨੇ ਅਤੇ ਭੋਗ ਪਾਏ ਗਏ ਨੇ। ਤੇ ਆਓ ਇੱਥੇ ਪਹੁੰਚੀਆਂ ਸੰਗਤਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਆਂ ਅਤੇ ਤੁਹਾਨੂੰ ਇਹ ਪੂਰੀ ਜਾਣਕਾਰੀ ਵੀ ਦਿਖਾਉਂਦੇ ਆਂ। ਆਓ ਫਿਰ ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਸੰਤ ਨ ਹੋਤੇ ਜਗਤ ਮੈਂ ਤੋ ਫਿਰ ਜਲ ਜਾਤਾ ਸੰਸਾਰ। ਸਾਡੇ ਬਹੁਤ ਹੀ ਸਤਿਕਾਰਯੋਗ ਅਮਰਜੀਤ ਧੀਮਾਨ ਜੀ, ਇਹ ਧੀਮਾਨ ਚੈਨਲ ਬੜੀਆਂ ਚੜ੍ਹਦੀਆਂ ਕਲਾਂ ਤੇ ਜਾ ਰਹੇ ਆ। ਸੋ ਮਹਾਰਾਜ ਹੋਰ ਚੜ੍ਹਦੀਆਂ ਕਲਾਂ ਦੇਣ, ਸੱਚੇ ਪਾਤਸ਼ਾਹ ਇਹਨਾਂ ਨੂੰ ਤਰੱਕੀਆਂ ਦੇਣ। ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ, ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ, ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ, ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ। ਕਰਦੇ ਨੇ ਕੋਈ ਕਰਮਾਂ ਵਾਲੇ, ਕਰਦੇ ਨੇ ਕੋਈ ਭਾਗਾਂ ਵਾਲੇ, ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ, ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ। ਕਰਦੇ ਨੇ ਕੋਈ ਕਰਮਾਂ ਵਾਲੇ, ਕਰਦੇ ਨੇ ਕੋਈ ਭਾਗਾਂ ਵਾਲੇ। ਸੰਤਾਂ ਦੇ ਸੰਗ ਦੀ ਬੜੀ ਵਡਿਆਈ, ਸੰਤਾਂ ਦੀ ਮਹਿਮਾ।
ਵੇਦਾਂ ਨੇ ਗਾਈ, ਸੰਤਾਂ ਦੀ ਮਹਿਮਾ ਵੇਦਾਂ ਨੇ ਗਾਈ। ਸੰਤਾਂ ਦੇ ਸੰਗ ਦੀ ਬੜੀ ਵਡਿਆਈ, ਸੰਤਾਂ ਦੀ ਮਹਿਮਾ ਵੇਦਾਂ ਨੇ ਗਾਈ, ਸੰਤਾਂ ਦੀ ਮਹਿਮਾ ਵੇਦਾਂ ਨੇ ਗਾਈ। ਸੰਤਾਂ ਦੇ ਸੰਗ ਤਰ ਜਾਂਦੀਆਂ ਸੰਗਤਾਂ, ਸੰਤਾਂ ਦੇ ਸੰਗ ਤਰ ਜਾਂਦੀਆਂ ਸੰਗਤਾਂ, ਤਰਦੇ ਨੇ ਕੋਈ ਕਰਮਾਂ ਵਾਲੇ, ਤਰਦੇ ਨੇ ਕੋਈ ਭਾਗਾਂ ਵਾਲੇ। ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ, ਸੰਤਾਂ ਦਾ ਸੰਗ ਬੜੇ ਭਾਗਾਂ ਨਾਲ ਮਿਲਦਾ।
ਸੰਤ ਬਾਬਾ ਸਰੂਪ ਸਿੰਘ ਜੀ ਸਫਰੀ ਜੀਆਂ ਦੇ ਚਲਾਏ ਹੋਏ ਸਾਲਾਨਾ ਸਮਾਗਮ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਮਨਾਉਂਦੇ ਹੋਏ ਸਾਰੇ ਇਕੱਤਰ ਹੋਏ ਆ। ਸਾਰੀਆਂ ਸੰਗਤਾਂ ਧੰਨਤਾ ਦੇ ਯੋਗ ਨੇ, ਜਿਹੜੀਆਂ ਹਰ ਸਾਲ ਗੁਰੂ ਜੀ ਦੇ ਦਰਬਾਰ ਦੇ ਉੱਤੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜਦੀਆਂ ਨੇ।
ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ।
ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ। ਸਤਿਗੁਰ ਟਾਕ ਲਿਆ, ਮੋਹਿ ਪਾਪੀ ਪੜਦਾ। ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ। ਨਿਰਗੁਣ ਰਾਖ ਲਿਆ, ਸੰਤਨ ਕਾ ਸਦਕਾ।
ਸੱਚ ਮਰਨਾ ਤੇ ਜ਼ਿੰਦਗੀ ਦੀ, ਸੱਚ ਮਰਨਾ, ਸੱਚ ਮਰਨਾ ਤੇ ਜ਼ਿੰਦਗੀ ਦੀ ਝੂਠ ਏ ਕਹਾਣੀ। ਗੁਰੂ ਪੰਜਵੇਂ ਸਿਖਾ ਗਏ ਤੱਤੀ ਤਵੀ ਉੱਤੇ ਬਹਿ ਕੇ ਕਿੰਜ ਪੜ੍ਹਨੀ ਏ ਬਾਣੀ। ਗੁਰੂ ਪੰਜਵੇਂ ਸਿਖਾ ਗਏ ਤੱਤੀ ਤਵੀ ਉੱਤੇ ਬਹਿ ਕੇ ਕਿੰਜ ਪੜ੍ਹਨੀ ਏ ਬਾਣੀ, ਕਿੰਜ ਪੜ੍ਹਨੀ ਏ ਬਾਣੀ, ਕਿੰਜ ਪੜ੍ਹਨੀ ਏ ਬਾਣੀ, ਕਿੰਜ ਪੜ੍ਹਨੀ ਏ ਬਾਣੀ। ਸੱਚ ਮਰਨਾ ਤੇ ਜ਼ਿੰਦਗੀ ਦੀ ਝੂਠ ਏ ਕਹਾਣੀ, ਸੱਚ ਮਰਨਾ ਤੇ ਜ਼ਿੰਦਗੀ ਦੀ ਝੂਠ ਏ ਕਹਾਣੀ। ਗੁਰੂ ਪੰਜਵੇਂ ਸਿਖਾ ਗਏ ਤੱਤੀ ਤਵੀ ਉੱਤੇ ਬਹਿ ਕੇ ਕਿੰਜ ਪੜ੍ਹਨੀ ਏ ਬਾਣੀ। ਗੁਰੂ ਪੰਜਵੇਂ ਸਿਖਾ ਗਏ ਤੱਤੀ ਤਵੀ ਉੱਤੇ ਬਹਿ ਕੇ ਕਿੰਜ ਪੜ੍ਹਨੀ ਏ ਬਾਣੀ, ਕਿੰਜ ਪੜ੍ਹਨੀ ਏ ਬਾਣੀ, ਪੜ੍ਹਨੀ ਏ ਬਾਣੀ।
ਹਾਂਜੀ, ਸੁਖਜਿੰਦਰ ਸਿੰਘ ਸੋਢੀ ਜੀ, ਤੁਸੀਂ ਬਹੁਤ ਦੇਰ ਤੋਂ ਇਹ ਸੰਤ ਸਰੂਪ ਸਿੰਘ ਜੀ ਦੀ ਸਫਰੀ, ਸੋ ਉਹਨਾਂ ਦੀ ਕੁਟੀਆ ਦੇ ਨਾਲ ਤੇ ਉਹਨਾਂ ਦੇ ਨਾਲ ਕਾਫੀ ਚਿਰਾਂ ਤੋਂ ਜੁੜੇ ਹੋਏ ਹੋ, ਤਕਰੀਬਨ ਬਚਪਨ ਤੋਂ। ਸੋ ਅੱਜ ਇਹ ਜੋ ਛਿਆਹਠਵਾਂ ਜੋ ਸਾਲਾਨਾ ਸਰਬ ਧਰਮ ਸੰਮੇਲਨ ਮਨਾਇਆ ਜਾ ਰਿਹਾ, ਕੀ ਕਹਿਣਾ?
ਬ੍ਰਹਮ ਗਿਆਨੀ ਸੰਤ ਬਾਬਾ ਸਰੂਪ ਸਿੰਘ ਜੀ ਸਫਰੀ ਬ੍ਰਹਮਲੀਨ, ਜਿਨ੍ਹਾਂ ਨੇ ਕਿ ਆਪਣੀ ਸਾਰੀ ਜ਼ਿੰਦਗੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇੱਕ ਰਹੋ, ਇੱਕ ਨਾਲ ਜੁੜੇ ਰਹੋ, ਇਹ ਉਪਦੇਸ਼ ਦਿੱਤਾ ਹੈ। ਉਹਨਾਂ ਦੇ ਪਵਿੱਤਰ ਸਥਾਨ 'ਤੇ ਸਫਰੀ ਕੁਟੀਆ 'ਤੇ ਉਹਨਾਂ ਦੇ ਪੁੱਤ ਪੋਤਰੇ ਵੱਲੋਂ, ਭਾਈ ਗੁਰਪ੍ਰੀਤ ਸਿੰਘ ਜੀ ਵੱਲੋਂ ਛਿਆਹਠਵਾਂ ਜਿਹੜਾ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਮੁਬਾਰਕਾਂ ਦਿੰਦਾ। ਬਾਬਾ ਜੀ ਦੀ ਘਾਟ ਤਾਂ ਹਮੇਸ਼ਾ ਰੜਕਦੀ ਹੈ, ਰੜਕਦੀ ਰਹੇਗੀ, ਕਿਉਂਕਿ ਇਹਨਾਂ ਨੇ ਸਮੇਂ-ਸਮੇਂ 'ਤੇ ਸਮੁੱਚੀਆਂ ਸੰਗਤਾਂ ਦਾ ਮਾਰਗਦਰਸ਼ਕ ਕੀਤਾ, ਮਾਰਗਦਰਸ਼ਨ ਕੀਤਾ। ਪਰ ਹੁਣ ਉਹਨਾਂ ਦੀ ਘਾਟ ਬੇਸ਼ੱਕ ਰੜਕਦੀ ਹੈ, ਪਰ ਉਹਨਾਂ ਦੇ ਪੋਤਰੇ ਵੱਲੋਂ ਇਹ ਸਮਾਗਮ ਕਰਵਾ ਕੇ ਛਿਆਹਠਵਾਂ ਸਰਬ ਧਰਮ ਏਕਤਾ ਸੰਮੇਲਨ, ਸਾਰੀਆਂ ਕੌਮਾਂ, ਧਰਮਾਂ, ਜਾਤਾਂ, ਮਜ਼੍ਹਬਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰਕੇ ਆਪੋ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਜਿਹੜਾ ਹੋਕਾ ਦੇਣ ਦਾ ਇਹ ਸੱਦਾ ਦਿੱਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ, ਬਹੁਤ ਹੀ ਮਹਾਨ ਕਾਰਜ ਹੈ, ਮਹਾਨ ਉੱਦਮ ਹੈ, ਮਹਾਨ ਉਪਰਾਲਾ ਹੈ।
ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਕੁਲਦੀਪ ਤੂਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਸਰੂਪ ਸਿੰਘ ਸਫਰੀ ਜੋ ਕਿ ਆਪਣੇ ਸਮੇਂ ਦੇ ਵਿੱਚ ਬਹੁਤ ਇੱਕ ਮਹਾਨ ਸ਼ਖਸੀਅਤ ਹੋਏ ਨੇ, ਸੋ ਅੱਜ ਭਾਵੇਂ ਉਹ ਸਾਡੇ ਵਿੱਚ ਬਿਰਾਜਮਾਨ ਨਹੀਂ, ਪਰ ਉਹਨਾਂ ਦੀ ਜੋ ਪਰੰਪਰਾ ਚਲਾਈ ਜਾ ਰਹੀ ਹੈ ਸਰਬ ਧਰਮ ਸੰਮੇਲਨ, ਸੋ ਅੱਜ ਇਹ ਛਿਆਹਠਵਾਂ ਸਰਬ ਧਰਮ ਸੰਮੇਲਨ ਮਨਾਇਆ ਗਿਆ, ਕੀ ਕਹਿਣਾ ਹੈ?
ਸੰਤ ਬਾਬਾ ਸਰੂਪ ਸਿੰਘ ਜੀ ਸਫਰੀ ਜਿਹੜੇ ਇਹ ਸਮਾਗਮ ਦੀ ਲੜੀ ਨੂੰ ਸ਼ੁਰੂ ਕਰਕੇ ਗਏ ਨੇ, ਅਸੀਂ ਚਾਹੁੰਦੇ ਹਾਂ ਵੀ ਇਹ ਲੜੀ ਇੱਦਾਂ ਹੀ ਜੁਗਾਂ ਜੁਗਾਂ ਤੱਕ ਚੱਲਦੀ ਰਹੇ ਤੇ ਹਰ ਸਾਲ ਚਾਹੁੰਦੇ ਹਾਂ ਵੀ ਹੋਰ ਸੰਗਤ ਨਾਲ ਜੁੜੇ, ਹੋਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਅਸੀਂ ਇਹ ਦਸਵੀਂ ਮਨਾਉਂਦੇ ਹਾਂ, ਸੋ ਹੋਰ ਸੰਗਤਾਂ ਜੁੜਨ, ਹੋਰ ਇਸ ਦਿਹਾੜੇ ਨੂੰ ਜਿਹੜੀ ਸਾਨੂੰ ਸੇਧ ਦੇ ਗਏ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਿ ਏਕਾ, ਸਭਨਾਂ ਦਾ ਸਤਿਕਾਰ ਕਿਵੇਂ ਕਰਨਾ, ਸਭਨਾਂ ਨੂੰ ਆਪਣੇ ਨਾਲ ਕਿਵੇਂ ਜੋੜਨਾ, ਸੇਵਾ ਕਿਵੇਂ ਕਰਨੀ ਹੈ, ਗੁਰਬਾਣੀ ਕਿਵੇਂ ਪੜ੍ਹਨੀ ਹੈ, ਉਹ ਜਿਹੜੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਨੂੰ ਗੁਰਬਾਣੀ ਦਿੱਤੀ ਹੈ, ਉਹ ਗੁਰਬਾਣੀ ਦਾ ਅਸੀਂ ਵੱਧ ਤੋਂ ਵੱਧ ਹੋਰ ਪਸਾਰ ਕਰ ਸਕੀਏ, ਹੋਰ ਸੇਵਾ ਕਰ ਸਕੀਏ ਸੰਗਤਾਂ ਦੀ।
ਜੀ। ਜੀ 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 ਜੀ
ਇਹ ਸਮਾਗਮ ਨੂੰ ਹੋਰ ਚਾਰ ਚੰਨ ਲਾਈਏ, ਹੋਰ ਸੰਗਤਾਂ ਅੱਗੇ ਨੂੰ ਬੁਲਾਈਏ, ਹੋਰ ਰਾਗੀ ਢਾਡੀ ਬੁਲਾਈਏ, ਸਾਡੀ ਕੋਸ਼ਿਸ਼ ਹੈ।
ਜੀ ਬਿਲਕੁਲ। ਸੋ ਕੋਈ ਵੇਲਾ ਸੀ ਕਿ ਜੋ ਚੰਗੇ ਚੰਗੇ ਸਿੰਗਰ ਕਿਹੜੇ ਕਿਹੜੇ ਤੁਹਾਨੂੰ ਪਤਾ ਹੈ ਕਿ ਇੱਥੋਂ ਹੀ ਉੱਠ ਕੇ ਗਏ ਨੇ, ਜੋ ਸੰਤ ਸਰੂਪ ਸਿੰਘ ਜੀ ਸਫਰੀ ਦੇ ਕੋਲ ਅਕਸਰ ਆਉਂਦੇ ਰਹਿੰਦੇ ਸੀ।
ਹਾਂਜੀ, ਇੱਥੇ ਸਰਦੂਲ ਸਿਕੰਦਰ ਸਾਹਿਬ, ਉਹਨਾਂ ਦੇ ਭਰਾ ਗਮਦੂਰ ਜੀ ਤੇ ਭਰਪੂਰ ਜੀ ਸਾਰੇ ਇੱਥੇ ਹਾਜ਼ਰੀ ਲਵਾ ਕੇ ਜਾਂਦੇ ਸੀ। ਉਹ ਉਹਨਾਂ ਦੀ ਚੜ੍ਹਾਈ ਇਸੇ ਦਰ ਤੋਂ ਹੀ ਹੋਈ ਹੈ ਜਿਹੜੇ ਸੰਤ ਬਾਬਾ ਸਰੂਪ ਸਿੰਘ ਜੀ ਸਫਰੀ, ਉਹਨਾਂ ਦੇ ਗੁਰੂ ਸੀ ਬਾਬਾ ਜੀ ਬਜਰੂਰ ਵਾਲੇ ਸੋ ਉਹਨਾਂ ਨੇ ਉਹਨਾਂ ਦੀਆਂ ਚੌਂਕੀਆਂ ਭਰਵਾਈਆਂ ਸੀਗੀਆਂ ਬਾਬਾ ਬੁੱਢਣ ਸ਼ਾਹ ਜੀ ਦੇ।
ਜੀ। ਜੀ। ਹਾਂਜੀ।
ਤਾਂ ਉੱਥੋਂ ਉਹਨਾਂ ਨੂੰ ਫਿਰ ਜਿੱਦਣ ਜਿੱਦਣ ਚੌਂਕੀਆਂ ਪੂਰੀਆਂ ਹੋਈਆਂ, ਉਦਣ ਉਹਨਾਂ ਦਾ ਪ੍ਰੋਗਰਾਮ ਟੈਗੋਰ ਥੀਏਟਰ ਦੇ ਵਿੱਚ ਮਹਿਫਲ ਸੀ ਉਸ ਦਿਨ ਤੋਂ ਬਾਅਦ ਸਰਦੂਲ ਸਿਕੰਦਰ ਨੂੰ ਵੇਲ ਨਹੀਂ ਮਿਲਿਆ।
ਜੀ। ਹਾਂਜੀ।
ਹੈ ਦੁਨੀਆ ਦਾ ਇੱਕ ਮਹਾਨ ਸਿਕੰਦਰ ਬਣ ਗਿਆ।
ਬਿਲਕੁਲ ਜੀ।
ਜਿਹੜਾ ਸਾਰੀ ਦੁਨੀਆ ਜਾਣਦੀ ਹੈ। ਉਹ ਇਸੇ ਦਰ ਤੋਂ ਇੱਥੋਂ ਹੀ ਬਖਸ਼ਿਸ਼ਾਂ ਮਿਲੀਆਂ ਨੇ ਬਹੁਤ ਸਾਰੀਆਂ ਬਖਸ਼ਿਸ਼ਾਂ ਇਸ ਦਰ ਦੇ ਉੱਤੋਂ ਮਿਲੀਆਂ ਨੇ।
ਜੀ।
ਇਸ ਦਰ ਦੇ ਉੱਤੋਂ ਇੱਕ ਡਾਕਟਰਾਂ ਨੇ ਕਹਿਤਾ ਸੀਗਾ ਬਈ ਲੱਤ ਦੇ ਵਿੱਚ ਕਾਜਾ, ਬਾਹਰ ਆਸਟ੍ਰੇਲੀਆ ਦੀ ਗਾਜਾ, ਵੀ ਤੁਹਾਡੀ ਬੇਟੀ ਦੀ ਜਿਹੜੀ ਲੱਤ ਆ ਇਹ ਲੰਗ ਮਾਰ ਕੇ ਤੁਰੂ।
ਹਾਂਜੀ, ਅੱਛਾ ਜੀ।
ਸੋ ਬਾਬਾ ਜੀ ਨੇ ਬਖਸ਼ਿਸ਼ ਕੀਤੀ ਕਿ ਜਾ ਕੁਛ ਨਹੀਂ ਹੁੰਦਾ ਭਾਈ।
ਅੱਛਾ ਜੀ।
ਕਹਿੰਦੇ ਜਾਂ ਚੈੱਕ ਕਰਾ ਲਿਓ ਜਾ ਕੇ। ਜਦ ਦੁਬਾਰਾ ਚੈੱਕ ਕਰਾਇਆ ਤੇ ਉਹ ਸਭ ਕੁਝ ਹੱਡੀਆਂ ਲੱਤਾਂ ਦੀਆਂ ਪੂਰੀਆਂ। ਡਾਕਟਰ ਕਹਿੰਦੇ ਵੀ ਇਹ ਕੀ ਹੋਇਆ ਕਹਿੰਦੇ ਜੀ ਪਤਾ ਨਹੀਂ, ਇਹ ਬਖਸ਼ਿਸ਼ਾਂ ਹੋਈਆਂ।
ਜੀ? ਬਖਸ਼ਿਸ਼ ਹੁੰਦੀ ਹੈ।
ਸੋ ਇੱਥੇ ਸ਼ਕਤੀ ਬਹੁਤ ਹੈ।
ਬਿਲਕੁਲ ਜੀ।
ਬਾਕੀ ਸ਼ਰਧਾ ਜੀ, ਜਿਹੜਾ ਸ਼ਰਧਾ ਰੱਖਦਾ ਉਹਨੂੰ ਸਭ ਕੁਝ ਮਿਲਦਾ। ਧੰਨੇ ਨੇ ਪੱਥਰ ਚੋਂ ਪਾ ਲਿਆ।
ਬਿਲਕੁਲ ਜੀ।
ਜੇ ਆਪਾਂ ਸ਼ਰਧਾ ਰੱਖਾਂਗੇ ਸਭ ਕੁਝ ਮਿਲਦਾ ਸੋ ਸਾਨੂੰ ਸ਼ਰਧਾ ਰੱਖਣੀ ਚਾਹੀਦੀ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਤੇ, ਕਿਉਂਕਿ ਸਾਰੇ ਧਰਮਾਂ ਦਾ ਇਹ ਸਰਬ ਧਰਮ ਸੰਮੇਲਨ ਸੀਗਾ ਇੱਥੇ ਚਾਰੇ ਧਰਮਾਂ ਦੇ ਸਮਾਗਮ ਹੁੰਦੇ ਸੀ।
ਜੀ। ਜੀ।
ਰਮਾਇਣ ਵੀ ਇੱਥੇ ਲਿਆ ਕੇ ਪੜ੍ਹੀ ਜਾਂਦੀ ਸੀ, ਕੁਰਾਨ ਵੀ ਇੱਥੇ ਲਿਆ ਕੇ ਪੜ੍ਹੀ ਜਾਂਦੀ ਸੀ, ਗੀਤਾ ਵੀ ਇੱਥੇ ਲਿਆ ਕੇ, ਚਾਰੇ ਧਰਮਾਂ ਦਾ ਇੱਕੋ ਜਗ੍ਹਾ ਪਾਠ ਹੁੰਦਾ ਸੀ ਸੋ ਸਾਰੇ ਧਰਮਾਂ ਨੂੰ ਜੋੜ ਕੇ ਭਾਈਚਾਰਤਾ, ਭਾਈਵਾਲਤਾ ਦਾ ਇੱਕ ਸੁਨੇਹਾ ਸੰਤ ਬਾਬਾ ਸਰੂਪ ਸਿੰਘ ਜੀ ਦਿੰਦੇ ਸੀ।
ਜੀ। ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸ਼ਮੂਲੀਅਤ ਕੀਤੀ ਹੈ ਜੋ ਸਰਬ ਧਰਮ ਸੰਮੇਲਨ ਹਰ ਸਾਲ ਮਨਾਇਆ ਜਾਂਦਾ, ਸੋ ਤੁਹਾਡਾ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਛਿਆਹਠਵੇਂ ਸਰਬ ਧਰਮ ਸੰਮੇਲਨ ਦੇ ਵਿੱਚ ਇੱਥੇ ਨਤਮਸਤਕ ਹੋਏ ਹਾਂ ਜੀ।
ਜੀ।
ਸੋ ਜਿੱਥੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਸ਼ੁਕਰਾਨਾ, ਸੋ ਉੱਥੇ ਪਰਿਵਾਰ ਦਾ ਤੇ ਕੁਲਦੀਪ ਤੂਰ ਸਾਹਿਬ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਇੰਨਾ ਅਲੌਕਿਕ ਕੀਰਤਨ, ਇੰਨੀਆਂ ਵਧੀਆ ਪ੍ਰੋਗਰਾਮ ਅੱਜ ਇੱਥੇ ਆਰਗੇਨਾਈਜ਼ ਹੋਇਆ ਹੈ।
ਹਾਂਜੀ।
ਸਾਡਾ ਤਾਂ ਉਦੋਂ ਜਨਮ ਵੀ ਨਹੀਂ ਸੀ ਹੋਇਆ ਜਦੋਂ ਇਹ ਸਮਾਗਮ ਸ਼ੁਰੂ ਹੋ ਗਏ ਸੀ।
ਬਿਲਕੁਲ।
ਹੈ ਜੀ। ਤੇ ਅਸੀਂ ਛੋਟੇ ਹੁੰਦੇ ਇੱਥੇ ਬਹੁਤ ਵੱਡੇ ਵੱਡੇ ਫਨਕਾਰਾਂ ਨੂੰ ਬਾਬਾ ਜੀ ਦੇ ਇੱਥੇ ਆਉਂਦੇ, ਸਟੇਜ ਦੇ ਉੱਤੇ ਗਾਉਂਦੇ, ਸਰਦੂਲ ਸਿਕੰਦਰ ਸਾਹਿਬ ਤੇ ਹੋਰ ਕਾਫੀ ਵੱਡੇ ਵੱਡੇ ਫਨਕਾਰ ਜਿਹੜੇ ਇੱਥੇ ਅਸੀਂ ਜਦੋਂ ਅਸੀਂ ਬਚਪਨ 'ਚ ਆਉਂਦੇ ਸੀ ਤੇ ਅਸੀਂ ਸਮਾਗਮਾਂ 'ਚ ਉਦੋਂ ਦਰਸ਼ਨ ਕਰਦੇ ਸੀ।
ਜੀ।
ਕੁਲਦੀਪ ਭਾਜੀ ਉਹਨੇ ਵੀ ਬਹੁਤ ਪੁਰਾਣੇ ਇਹ ਗਵੱਈਏ ਨੇ ਜੀ, ਅਸੀਂ ਇਹਨਾਂ ਦੇ ਉਦੋਂ ਛੋਟੇ ਬਚਪਨ ਤੋਂ ਹੀ ਦਰਸ਼ਨ ਕਰਦੇ ਆ ਰਹੇ ਹਾਂ। ਅੱਜ ਸਾਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੇ ਜਦੋਂ ਸਟੇਜ ਦੇ ਉੱਤੇ ਗਾਇਆ ਤੇ ਕਿੰਨਾ ਅੱਛਾ ਕੀਰਤਨ, ਕਿੰਨਾ ਅੱਛਾ ਉੱਥੇ ਇਹਨਾਂ ਨੇ ਸੰਗਤਾਂ ਨੂੰ ਇਸ ਤਪਦੇ ਹੋਏ ਸਿਖਰ ਦੁਪਹਿਰੇ ਦੇ ਵਿੱਚ ਠਾਰਿਆ।
ਹਾਂਜੀ। ਹਾਂਜੀ।
ਕਿੰਨਾ ਗਰਮ ਮੌਸਮ ਹੈ, ਉਹਦੇ ਬਾਵਜੂਦ ਅੱਜ ਸੰਗਤ ਤੁਸੀਂ ਦੇਖ ਰਹੇ ਹੋ ਠਾਠਾ ਮਾਰਦੀ ਸੰਗਤ ਇੱਥੇ ਪਹੁੰਚੀ ਆ। ਸੋ ਜਿਨ੍ਹਾਂ ਨੂੰ ਪ੍ਰੇਮ ਆ ਬਾਬਾ ਜੀ ਨਾਲ, ਸੰਤ ਬਾਬਾ ਸਰੂਪ ਸਿੰਘ ਜੀ ਨਾਲ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਪ੍ਰੇਮ ਆ, ਜਿਨ੍ਹਾਂ ਨੂੰ ਆਪਣੇ ਚੰਗੇ ਗਵੱਈਆਂ ਨਾਲ, ਆਪਣੇ ਚੰਗੇ ਸਮਾਜ ਨੂੰ ਸੇਧ ਦੇਣ ਨਾਲ ਵਾਲਿਆਂ ਲੋਕਾਂ ਨਾਲ ਪ੍ਰੇਮ ਆ, ਸੋ ਸਾਰੀ ਸੰਗਤ ਇੱਥੇ ਨਤਮਸਤਕ ਹੋਈ ਆ। ਸੋ ਮੈਂ ਕੁਲਦੀਪ ਭਾਜੀ ਉਹਨਾਂ ਦਾ, ਕੁਲਦੀਪ ਤੂਰ ਸਾਹਿਬ ਦਾ, ਤੁਹਾਡਾ ਇਹ DHIMAN CHANNEL ਜੀ ਦਾ ਤੇ ਸਾਰੇ ਜਿੰਨੇ ਪੱਤਰਕਾਰ ਮੇਰਾ ਖਿਆਲ ਵੀਰ ਅੱਜ ਕੁਰਾਲੀ ਤੋਂ ਸਾਰੇ ਹੀ ਪਹੁੰਚੇ ਹੋਏ ਨੇ ਜੀ। ਹੈਂ ਜੀ, ਤੁਹਾਡਾ ਸਾਰਿਆਂ ਦਾ ਇਸ ਘਰ ਦੇ ਨਾਲ, ਇਸ ਦਰ ਦੇ ਨਾਲ ਬਹੁਤ ਪ੍ਰੇਮ ਆ। ਸੋ ਮਹਾਰਾਜ ਕਰੇ ਕਿ ਇਹ ਅੱਗੇ ਸੰਗਤ ਆ ਕੇ ਅੱਗੇ ਨੂੰ ਸੰਗਤ ਹੋਰ ਲਾਹਾ ਲੈਣ ਆ ਕੇ, ਜਿਹੜੇ ਜਿੰਨਾ ਸਮਾਜਿਕ ਤਾਣਾ ਬਾਣਾ ਉਲਝਿਆ ਹੋਇਆ, ਇਹ ਆਪਸੀ ਭਾਈਚਾਰਕ ਸਾਂਝ ਦਾ ਇੱਕ ਮਤਲਬ ਕਿ ਬੂਟਾ ਲਾਇਆ ਹੋਇਆ ਜੀ, ਜਿਹੜਾ ਕਿ ਅੱਜ ਵਿੱਚ ਛਿਆਹਠਵੇਂ ਸਮਾਗਮ ਦੇ ਵਿੱਚ।
ਹਾਂਜੀ ਵੀਰ ਜੀ, ਸੋ ਤੁਹਾਡੇ ਦਾਦਾ ਜੀ ਦੀ ਚਲਾਈ ਹੋਈ ਪਰੰਪਰਾ ਜੋ ਅੱਜ ਵੀ ਇਹ ਚੱਲ ਰਹੀ ਹੈ, ਸੋ ਤੁਹਾਡਾ ਕੀ ਕਹਿਣਾ ਜੋ ਸੰਗਤਾਂ ਇੱਥੇ ਪਹੁੰਚੀਆਂ ਨੇ?
ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਪਹੁੰਚ ਕੇ ਇਹੀ ਜੀ ਗਰਮੀ 'ਚ ਹਾਜ਼ਰੀ ਭਰੀ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।